ਕਿਸਾਨ ਵੀਰੋ, ਅੱਜ ਪਹੁੰਚੇ ਆਪਾਂ ਮਾਨਸਾ ਮੰਡੀ ਤੇ ਦਿਖਾ ਰਹੇ ਹਾਂ ਤੋਕੜ ਗੱਬਣ ਝੋਟੀ 4 ਮਹੀਨੇ ਦੀ। ਤੋਰੀ ਵੀਰੇ ਮਾੜੀ ਖੋਲ ਕੇ ਹੋਊਗਾ। ਵੀਡੀਓ ਦੇਖਣ ਲਈ ਧੰਨਵਾਦ। ਉਹ ਦੋਸਤੋ, ਇੱਕ ਮਾਨਸਾ ਮੰਡੀ 'ਚ ਤੁਹਾਨੂੰ ਹੋਰ ਤੋਕੜ ਗੱਬਣ ਝੋਟੀ ਦਿਖਾ ਰਹੇ ਹਾਂ। ਕਿੰਨੇ ਟਾਈਮ ਦੀ ਗੱਬਣ ਆ ਭਰਾ?
4.5।
4.5 ਮਹੀਨਿਆਂ ਦੀ। ਤੇ ਮਗਰ ਕੀ ਹੈਗਾ?
ਕੱਟੀ ਹੈ।
ਮਗਰ ਕੱਟੀ ਹੈ। ਮਾੜਾ ਇਧਰ ਕੱਟੀ ਦੇ ਥਣ ਚਾਰ ਹੀ ਨੇ?
ਹਾਂ ਹਾਂ, ਚਾਰ।
ਤਿੰਨ ਪਸ਼ੂ ਨੇ ਦੋਸਤੋ, 4.5 ਮਹੀਨੇ ਦੀ ਗੱਬਣ ਤੋਕੜ, ਥਣ ਲੇਵੇ ਦੀ ਬਹੁਤ ਸਾਫ਼। ਦੂਜਾ ਸੂਆ ਹੁਣ ਤੀਜਾ ਸੂਆ ਸੂ? ਤੀਜੇ ਲਈ ਸੂਣਾਗਾ। ਥਣ ਲੇਵੇ ਦੀ ਬਿਲਕੁਲ ਸਾਫ਼ ਹੈ। ਦੁੱਧ ਕਿੰਨਾ ਕੁ ਅੰਦਾਜ਼ਾ ਜਾਂ ਹੁਣ ਵੀਰੇ?
ਹੁਣ ਦੁੱਧ 7 ਕਿਲੋ ਦਾ।
ਦੁੱਧ 7 ਕਿਲੋ। ਪਿੰਡ ਕਿਹੜਾ ਆਪਣਾ?
ਪਿੰਡ ਮੌੜ।
ਪਿੰਡ ਮੌੜ ਖੁਰਦ। ਮੌੜ ਮੰਡੀ ਲੱਗਦੀ ਜਿੱਥੇ?
ਹਾਂ।
ਜਿੱਥੇ ਮੌੜ ਮੰਡੀ ਲੱਗਦੀ ਹੈ, ਉੱਥੇ ਨੇੜੇ ਹੀ ਆ ਵੀਰ ਦਾ ਪਿੰਡ ਮੌੜ ਖੁਰਦ ਹੈਗਾ। ਤੇ 4.5 ਮਹੀਨੇ ਦੀ ਗੱਬਣ ਹੈਗੀ?
ਹਾਂ, 4.5।
4.5 ਮਹੀਨਿਆਂ ਦੀ ਗੱਬਣ ਹੈਗੀ ਵੀਰ ਕਹਿੰਦਾ। ਤੇ ਦੁੱਧ ਕਿੰਨਾ ਕੁ ਅੰਦਾਜ਼ਾ ਆ?
ਦੁੱਧ ਮੰਨ ਲਓ ਵੀ ਆਪਾਂ ਸੂਈ ਸੀ ਉਹ 14 ਕਿਲੋ ਦੁੱਧ।
ਹੁਣ ਕਿੰਨਾ ਕੁ ਹੈਗਾ?
ਹੁਣ 7 ਕਿਲੋ।
ਤਾਜ਼ੀ ਨੇ ਵੀਰ ਕਹਿੰਦੇ 14 ਕਿਲੋ ਦੁੱਧ ਦਿੱਤਾ ਹੈਗਾ, ਹੁਣ ਮੰਨ ਲਓ ਵੀ 7 ਕਿਲੋ ਦੁੱਧ ਹੈਗਾਗਾ। 4.5 ਮਹੀਨੇ ਦੀ ਗੱਬਣ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
9156।
9156।
20568।
20568, 9156 20568 ਵੀਰ ਦਾ ਮੋਬਾਈਲ ਨੰਬਰ ਹੈਗਾ। ਠੰਡੀ ਸੀਲ ਵਾਲਾ ਤਾਂ ਅੰਤ ਹੀ ਨਹੀਂ, ਤੋਕੜ ਮੈਂਹ ਬਹੁਤ ਘੱਟ ਥੱਲੇ ਬਿਠਾਉਂਦੀ ਹੈਗੀ। ਮੁੱਲ ਕੀ ਹੋਊਗਾ ਵਾਜਬ ਜਿਹਾ ਭਰਾ?
ਮੁੱਲ ਵੇਚਣੀ 75 ਦੀ।
ਮੁੱਲ 75,000 ਦੀ ਜੱਸ ਨੂੰ ਵੀਰ ਕਹਿੰਦੇ ਦੇ ਦਾਂਗੇ। ਘਰੇ ਬੰਦੇ ਦਾ ਮਾਣ ਤਾਨ ਜ਼ਰੂਰ, ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਦੋ ਟਾਈਮ ਵੀਰ ਕਹਿੰਦੇ ਆਪਣੇ ਘਰੇ ਚੋ ਕੇ ਲਿਆ ਜਾਂਦਾ। ਖੋਲ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਘਰੇ ਰੱਖਣ ਵਾਲੀ ਸੀਲ ਤੇ ਸਾਊ ਝੋਟੀ ਹੈਗੀ, ਤੋਕੜ ਗੱਬਣ। ਬਹੁਤ ਘੱਟ ਤੋਕੜਾਂ ਝੋਟੀਆਂ ਮਿਲਦੀਆਂ ਨੇ ਦੇਖਣ ਨੂੰ। ਥਣ ਲੇਵੇ ਦੀ ਸਾਫ, ਰਿੰਗ ਸਿੰਗ ਤਾਜੀ। ਵੀਰ ਕਹਿੰਦੇ ਆਪਣੀ ਮੰਨ ਲਓ ਵੀ 1,25,000 26,000 ਦੀ ਆਪਣੀ ਖਰੀਦ ਹਰਿਆਣੇ ਚੋਂ ਆਪਾਂ ਪਰਚੇਜ ਕੀਤੀ ਸੀਗੀ। ਤਾਜੀ ਨੇ 13 ਤੋਂ 14 ਕਿਲੋ ਤਕਰੀਬਨ ਦੁੱਧ ਦਿੱਤਾ ਹੈਗਾ। ਥਣ ਲੇਵੇ ਦੀ ਬਹੁਤ ਸਾਫ਼ ਆ ਝੋਟੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।